Welcome ਆ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਪਹੁੰਚਿਆ ਆਪਣੇ ਕੋਲ ਮਹਿੰਦਰਾ ਯੂਵੋ ਪੰਜ ਸੌ ਪਚਾਸੀ ਫੋਰ ਵੀਲ ਡਰਾਈਵ। ਤੇ ਜਿਹੜਾ ਟਰੈਕਟਰ ਹੈ ਇਹ ਹੈਗਾ ਨਾਭੇ ਏਰੀਆ ਦਾ ਤੇ ਬਾਈਆਂ ਦਾ ਪਿੰਡ ਹੈਗਾ ਬਿਰੜਵਾਲ। ਤੇ ਇਹਦੇ ਤੇ ਆਪਾਂ ਨੇ ਫਰੰਟ ਵੇਟ ਲਾਏ ਨੇ ਤੇ ਕੀ ਕੀ ਲਾਇਆ, ਕਿੰਨਾ ਵੇਟ ਆ ਉਹਨਾਂ ਦਾ, ਪੂਰੀ ਤੁਹਾਨੂੰ ਡਿਟੇਲ ਦਿੰਦੇ ਆ। ਤੇ ਇੱਕ ਲਾਈ ਆਪਣੇ ਟਰੈਕਟਰ ਦੇ ਬੈਕ ਹੁੱਕ ਤੇ ਦੋਨਾਂ ਦੀ ਡਿਟੇਲ ਦਿੰਦੇ ਆ, ਠੀਕ ਹੈ। ਜਿਹੜੇ ਮੇਰੇ ਭਰਾ ਚੈਨਲ ਦੇ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਕਰਦੇ ਹਾਂ ਵੀਡੀਓ ਸਟਾਰਟ ਜੀ। ਫਰੰਟ ਤੇ ਗੱਲ ਕਰੀਏ ਤੇ ਫਰੰਟ ਤੇ ਆਪਣੇ ਚਾਰ ਪਲੇਟਾਂ ਇੱਧਰ ਨੇ, ਚਾਰ ਪਲੇਟਾਂ ਇਹ ਹੋ ਗਈਆਂ, ਸੈਂਟਰ 'ਚ ਹੋ ਗਈ ਟੋਚਨ ਪਲੇਟ ਜੀ ਤੇ ਵਿੱਚ ਆਪਾਂ ਪਾਏ ਨੇ ਸਪੇਸਰ। ਤੇ ਇਹਨਾਂ ਦੀ ਬਾਈਆਂ ਦੀ ਡਿਮਾਂਡ ਸੀ ਤਿੰਨ ਕੁਆਂਟਲ ਦੀ ਤੇ ਤਿੰਨ ਕੁਆਂਟਲ ਦਸ ਕਿਲੋ ਦੇ ਕਰੀਬ ਇਹਦਾ ਵਜ਼ਨ ਆਇਆ ਜੀ। ਤੇ ਜਿੰਨੀ ਡਿਮਾਂਡ ਕਸਟਮਰ ਦੀ ਹੁੰਦੀ ਆਪਾਂ ਉੱਦਾਂ ਹੀ ਪੂਰੀ ਕਰ ਦਿੰਦੇ ਆ। ਜੇ ਕਿਸੇ ਨੂੰ ਵੱਧ ਚਾਹੀਦਾ ਤਾਂ ਇੰਨੀ ਉਹ ਸ਼ੇਪ ਦੇ ਵਿੱਚ ਵੱਧ weight ਹੋ ਜਾਊਗਾ, ਜੇ ਕਿਸੇ ਨੂੰ ਇਹ ਤੋਂ ਘੱਟ ਦੀ ਲੋੜ ਆ ਤਾਂ ਆਪਾਂ ਸਪੇਸਰ ਵਧਾ ਦਿੰਦੇ ਆ, ਤਾਂ ਇਹ weight ਘੱਟ ਜਾਂਦਾ ਜੀ। ਤੇ ਜਿੱਦਾਂ ਕਸਟਮਰ ਦੀ ਡਿਮਾਂਡ ਆ ਉਹ ਸਾਰੀ ਉੱਦਾਂ ਹੀ ਆਪਾਂ ਪੂਰੀ ਕਰਦੇ ਆ। ਤੇ ਇਹਦੇ ਜਿਹੜਾ ਕਲਰ ਆ, ਜਿਹੜਾ weight ਨੇ ਆਪਣੇ, ਇਹਦਾ ਕਲਰ ਸ਼ੋਅ ਨਾਲ ਦਾ ਹੋ ਗਿਆ ਜੀ ਤੇ ਚੁੱਲ੍ਹੇ ਦਾ ਕਲਰ ਇੰਜਣ ਨਾਲ ਦਾ। ਤੇ ਕਈਆਂ ਦੀ ਚੋਇਸ ਹੁੰਦੀ ਆ ਤਾਂ ਸਾਰਾ ਕਲਰ ਇੰਜਣ ਨਾਲ ਦਾ ਵੀ ਕਰ ਦਾਂਗੇ ਤੇ ਜੇ ਤੁਸੀਂ ਰੈੱਡ ਕਰਾਉਣਾ ਤਾਂ ਰੈੱਡ ਹੋ ਜਾਊਗਾ। ਜਿੱਦਾਂ ਕਸਟਮਰ ਦੀ ਦੀ ਡਿਮਾਂਡ ਆ ਉੱਦਾਂ ਦੀ ਤਿਆਰ ਹੋ ਜਾਂਦਾ ਜੀ। ਤੇ ਇਹ ਆ ਗਿਆ ਆਪਣਾ ਚੁੱਲ੍ਹਾ ਜੀ ਤੇ ਇਹ ਆ ਗਈਆਂ ਸਾਈਡ ਪਲੇਟਾਂ, ਦੋ ਨਟ ਇੱਧਰ ਹੋ ਗਏ, ਇੱਕ ਨਟ ਆਹ ਹੋ ਗਿਆ ਜੀ, ਠੀਕ ਹੈ ਜੀ। ਫੁੱਲ ਹੈਵੀ ਇਹ ਚੁੱਲ੍ਹਾ ਬਣਿਆ ਪਿਆ ਤੇ ਇੱਦਾਂ ਹੀ ਦੋ ਨਟ ਇੱਧਰ ਹੋ ਗਏ, ਇੱਕ ਨਟ ਉਰੇ ਪੈਂਦਾ, ਇਹ ਪਲੇਟ ਖੋਲ੍ਹਣ ਲਈ ਆ। ਤੇ ਚਾਰ ਨਟ ਫਰੰਟ ਤੇ ਹੋ ਗਏ ਜੀ, ਚਾਰ ਤੇ ਚਾਰ ਅੱਠ ਨਟ ਆਪਣੇ ਵੇਟ ਨੂੰ ਲੱਗੇ ਹੋਏ ਨੇ। ਤੇ ਜੇ ਤੁਸੀਂ ਖੋਲ੍ਹਣਾ ਤਾਂ ਜਿੱਦਾਂ ਮਰਜ਼ੀ, ਆਪਾਂ ਨੇ ਇਹ 'ਚ ਰੋਡ ਪਾਈ ਵੀ ਆ, ਠੀਕ ਹੈ ਜੀ। ਇੱਧਰ ਨਟ ਹੋ ਗਿਆ ਤੇ ਇਹ ਨਟ ਹੋ ਗਿਆ, ਜਿੱਦਾਂ ਮਰਜ਼ੀ ਤੁਸੀਂ ਪਲੇਟਾਂ ਕੱਢ ਸਕਦੇ ਹੋ। ਜੇ ਮਤਲਬ ਖੇਤੀ ਦਾ ਕੰਮ ਘੱਟ ਆ ਤਾਂ ਤੁਸੀਂ ਟਾਇਰ ਘਸਾਉਣ ਨੂੰ ਪਲੇਟਾਂ ਘਰੇ ਕੱਢ ਕੇ ਜਾਂ ਮਰਜ਼ੀ ਪਾ ਲਓ ਤੇ ਮਰਜ਼ੀ ਜਦੋਂ ਕੱਢ ਲਓ। ਤੇ ਇਹ ਆ ਗਿਆ ਆਪਣੇ ਫੋਨ ਨੰਬਰ ਸਟੀਕਰ ਹੀ, ਰਾਹਿਲ ਐਗਰੀ ਵਰਕਸ, ਪਿੰਡ ਭੋਲੀਆ ਤੇ ਏਰੀਆ ਆਪਣਾ ਅਮਲੋਹ ਆ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। ਅਠਾਨਵੇਂ ਇੱਕ ਬਵੰਜਾ ਬਵੰਜਾ ਜ਼ੀਰੋ ਇਕੱਤੀ ਨੰਬਰ ਆ ਜੀ। ਇਸ ਨੰਬਰ 'ਤੇ ਅੱਜ ਤੁਸੀਂ ਮਰਜ਼ੀ ਕਾਲ ਕਰੋ। ਆਲ ਅਸੈਸਰੀ ਟਰੈਕਟਰ, ਹਰੇਕ ਟਰੈਕਟਰ ਦੀ front weight, fibre hood, back ਹੁੱਕਾਂ, back spinner ਤੇ ਫਰੰਟ ਬੰਪਰ ਸਾਰੇ ਆਪਾਂ ਤਿਆਰ ਕਰਦੇ ਹਾਂ। ਤੇ ਜੋ ਤੁਹਾਡੀ ਡਿਮਾਂਡ ਹੋਊ ਆਪਾਂ ਉੱਦਾਂ ਹੀ ਤੁਹਾਨੂੰ ਪੂਰੀ ਕਰਕੇ ਦੇਵਾਂਗੇ। ਜਦੋਂ ਮਰਜ਼ੀ ਤੁਸੀਂ ਇਹ ਨੰਬਰ 'ਤੇ ਕਾਲ ਕਰੋ ਤੇ ਤੁਹਾਡਾ ਫੋਨ ਪਿਕ ਹੋਊਗਾ ਤੇ ਜੇ ਤੁਹਾਡੀ ਜੋ ਕਸਟਮਰ ਦੀ ਡਿਮਾਂਡ ਹੋਊ ਆਪਾਂ ਸਾਰੀ ਪੂਰੀ ਕਰਾਂਗੇ ਜੀ।
ਜਿੱਦਾਂ ਇਹ weight ਆ ਲਾਏ ਨੇ ਆਪਾਂ ਨੇ ਇਹਦੇ ਤੇ, ਤੇ ਆਪਾਂ ਬੰਪਰ ਵੀ ਲਾਉਣੇ ਆ। ਤੇ ਆਪਣੇ ਚੈਨਲ ਤੇ ਇੱਕ ਵੀਡੀਓ ਪਈ ਆ ਜੀ, ਉਹਦਾ ਆਪਾਂ ਆਈ ਬਟਨ ਤੇ ਲਿੰਕ ਉੱਪਰ ਆਉਂਦਾ ਹੋਊਗਾ। ਉਹਦੇ ਵਿੱਚ ਇੱਕੋ ਵੀਡੀਓ ਦੇ ਵਿੱਚ ਫਰੰਟ weight ਤੇ ਫਰੰਟ ਬੰਪਰ ਆਪਾਂ ਦੋਨੇ ਟਰੈਕਟਰ ਦਿਖਾਏ ਨੇ। ਉਹ ਵੀਡੀਓ ਦੇਖ ਕੇ ਜਿਹੜਾ ਕੋਈ ਨਵਾਂ ਟਰੈਕਟਰ ਲੈ ਰਿਹਾ, ਉਹਨੂੰ ਪਤਾ ਲੱਗ ਜਾਂਦਾ ਵੀ ਲੁੱਕ ਕਿੱਦਾਂ ਦੀ ਨਿਕਲ ਕੇ ਆਉਂਦੀ ਹੈ। ਜੇ ਕਿਸੇ ਦੀ ਚੁਆਇਸ ਬੰਪਰ ਦੀ ਆ ਤਾਂ ਬੰਪਰ ਲਾ ਦਾਂਗੇ, ਜੇ ਕਿਸੇ ਦੀ ਚੁਆਇਸ ਵੇਟਾਂ ਦੀ ਆ ਤਾਂ ਉਹ ਵੇਟ ਲਵਾ ਸਕਦਾ। ਤੇ ਬੰਪਰ ਦਾ ਵਜਨ ਵੀ ਚਾਹੇ ਦੋ ਕੁਇੰਟਲ ਲੈ ਲਓ, ਢਾਈ ਕੁਇੰਟਲ ਲੈ ਲਓ, ਸਾਰੀ ਤੁਹਾਡੀ ਡਿਮਾਂਡ ਪੂਰੀ ਹੋਊ। ਉਹ ਵੀ ਫੁੱਲ ਹੈਵੀ ਚਲਾਵਾਂਗੇ। ਸਾਰੀਆਂ ਪਲੇਟ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਪਲੇਟ ਇੱਕ ਹੋਊਗੀ, ਕੋਈ ਉਹ 'ਚ ਜੋੜ ਨਹੀਂ ਹੋਊਗਾ। ਤੇ ਉਹ ਤੁਸੀਂ ਵੀਡੀਓ ਦੇਖ ਲਿਓ, ਉਹਦੇ ਵਿੱਚ ਤੁਹਾਨੂੰ ਸਾਰਾ ਕਲੀਅਰ ਹੋ ਜਾਊਗਾ ਵੀ weight ਇਹਦੇ ਦੀ ਲੁੱਕ ਕਿੱਦਾਂ ਲੱਗਦੀ ਆ ਤੇ ਆਪਣੇ ਬੰਪਰ ਦੀ ਲੁੱਕ ਕਿੱਦਾਂ ਲੱਗਦੀ ਆ। ਆਪਾਂ ਇਹਦੇ ਬੈਕ ਹੁੱਕ ਲਾਈ ਆ ਜੀ, ਤੇ ਇਹਦੇ ਕੰਪਨੀ ਦੀ ਹੁੱਕ ਬਹੁਤ ਹਲਕੀ ਆਉਂਦੀ ਹੈ, ਇਸ ਕਰਕੇ ਬਾਈਆਂ ਨੇ ਹੁੱਕ ਲਵਾਈ ਆ। ਚੈੱਕ ਕਰੋ ਜੀ, ਫੁੱਲ ਹੈਵੀ ਚੁੱਕ ਆ ਆਪਣੇ, ਠੀਕ ਹੈ ਜੀ। ਪਿੰਨਾਂ ਪੁੰਨਾਂ ਪਾ ਕੇ ਐਨ ਪ੍ਰੋਪਰ ਤਿਆਰ ਕਰਕੇ ਦਿੰਦੇ ਆ, ਤਿੰਨ ਪਿੰਨਾਂ ਪੈਂਦੀਆਂ ਕਰੀਆਂ ਹੋਈਆਂ ਨੇ। ਤੇ ਕੋਈ ਇਹ ਨਹੀਂ ਵੀ ਹਾਂ ਹੁੱਕ ਕਿਤੋਂ ਹਿੱਲ ਜਾਊਗੀ। ਜਿੰਨਾ ਮਰਜ਼ੀ ਤੁਸੀਂ ਮਗਰ ਬਾਰੇ ਪਾ ਲਓ, ਜਿੱਡਾ ਮਰਜ਼ੀ ਟਰਾਲਾ ਪਾ ਲਓ, ਨੋ ਟੈਨਸ਼ਨ। ਕੁਛ ਵੀ ਹੁੰਦਾ ਹੁੱਕ ਨੂੰ ਤਾਂ ਆਪਾਂ ਬੈਠੇ ਹਾਂ, ਤੁਹਾਨੂੰ ਨਵੀਂ ਹੁੱਕ ਦੇਵਾਂਗੇ, ਇੰਨੀ ਸਾਡੀ ਗਾਰੰਟੀ ਆ ਜੀ। ਤੇ ਜਿਹੜੇ ਫਾਈਬਰ ਹੁੱਡ ਲਾਉਂਦੇ ਆ, ਉਹ ਵੀ ਆਪਾਂ ਪੂਰੀ ਐਨ ਓਰੀਜਨਲ ਲਾਉਂਦੇ ਆ। ਉਹਦੀ ਵੀ ਜੇ ਫਾਈਬਰ ਹੁੱਡ ਕਿਤੇ ਭੁਰ ਜਾਵੇ ਜਾਂ ਤਿੜ ਜਾਵੇ, ਕੁਛ ਵੀ ਹੋ ਜਾਵੇ, ਤਾਂ ਉਹ ਆਪਾਂ ਤੁਹਾਨੂੰ ਚੇਂਜ ਕਰਕੇ ਦੇਵਾਂਗੇ। ਇਸ ਕਰਕੇ ਫੁੱਲ ਹੈਵੀ। ਜੇ ਕਿਸੇ ਭਰਾ ਨੇ ਵੀਡੀਓ ਨਹੀਂ ਦੇਖੀ, ਬਹੁਤ ਟਰੈਕਟਰ ਆਪਾਂ ਇਹ ਤਿਆਰ ਕਰਨੇ ਇਸ ਵਾਰ, ਤੇ ਆਪਣੇ ਚੈਨਲ 'ਤੇ ਕਾਫੀ ਵੀਡੀਓ ਪਈਆਂ ਨੇ। ਉਹ 'ਚ ਮਤਲਬ ਫਰੰਟ weight ਲੱਗੇ ਹੋਏ ਟਰੈਕਟਰ ਵੀ ਨੇ ਤੇ ਨਾਲ ਹੁੱਡ ਲੱਗੇ ਵਾਲੇ ਟਰੈਕਟਰ ਵੀ ਨੇ। ਸਾਰੀ ਫਿਟਿੰਗ ਇੱਕ ਨੰਬਰ ਫਿਟਿੰਗ ਆਪਣੇ ਹੁੱਡ ਦੀ ਐਨ ਪ੍ਰੋਪਰ, ਠੀਕ ਹੈ ਜੀ। ਕੋਈ ਮਗਰਾਟਾਂ ਤੋਂ ਨਹੀਂ ਚੱਕਦੇ ਆਪਾਂ। ਜਿਹੜੇ ਆਹ ਨਟਾਂ ਨੇ ਉਰੋਂ ਆਪਾਂ ਚੱਕ ਕੇ ਪਲੇਟਾਂ ਲਾ ਕੇ ਫੁੱਲ ਹੈਵੀ ਦੇ ਵਿੱਚ ਮਤਲਬ ਤਿਆਰ ਕਰਦੇ ਹਾਂ, ਤੇ ਅਦਰ ਇਨ ਫਿਊਚਰ ਕੋਈ ਉਹਦੀ ਪ੍ਰੋਬਲਮ ਨਹੀਂ ਆਉਂਦੀ। ਤੇ ਮੇਰੇ ਭਰਾ ਨੇ ਇਹਨੇ ਹੁੱਡ ਲਵਾਉਣੀ ਆ ਜੌਂਡੀਅਰ ਟਾਈਪ, ਹਾਲੈਂਡ ਟਾਈਪ ਤੇ ਇੰਡੀਕੇਟਰ ਵਾਲੀ, ਜੋ ਤੁਹਾਡੀ ਡਿਮਾਂਡ ਆ ਉਹ ਸਾਰੀ ਆਪਾਂ ਪੂਰੀ ਕਰਾਂਗੇ ਜੀ। ਇਹ ਇਹਦੇ ਤੇ ਆਪਾਂ ਜਿੱਦਾਂ ਬੈਕ ਸਪਿਨਰ ਨੇ, ਸਪਿਨਰ ਵੀ ਲਾਉਣੇ ਆ, ਠੀਕ ਆ ਜੀ। ਇੰਜਨ ਵਾਲੇ ਵੀਲ ਵੀ ਲਾਉਣੇ ਆ ਤੇ ਕਟਿੰਗ ਪਲੇਟਾਂ ਕਰਕੇ ਉਹ ਵੀ ਲਾਉਣੇ ਆ। ਇੰਜਨ ਫਿਕਸ ਵੀਲ ਜਿਹੜੇ ਫਿਕਸ ਵੀ ਲਾਉਣੇ ਆ ਤੇ ਘੁੰਮਣ ਵਾਲੇ ਵੀ ਲਾਉਣੇ ਆ। ਇਹ ਭਰਾ ਦੀ ਡਿਮਾਂਡ ਹੋਊਗੀ ਮਗਰ, ਠੀਕ ਹੈ, ਜਿਸ ਤਰ੍ਹਾਂ ਦਾ ਮਰਜ਼ੀ ਤੁਸੀਂ weight ਲਵਾ ਸਕਦੇ ਹੋ। ਦੇਗੀ weight ਵੀ ਲਾਉਣੇ ਆ ਜੀ, ਕੁਆਂਟਲ, ਦੋ ਕੁਆਂਟਲ, ਜਿੰਨੀ ਤੁਹਾਡੀ ਡਿਮਾਂਡ ਆ ਸਾਰੀ ਆਪਾਂ ਪੂਰੀ ਕਰਕੇ ਦੇਵਾਂਗੇ। ਤੇ ਕਿਹਨਾਂ ਲੁੱਕ ਟਰੈਕਟਰ ਦੀ ਚੈੱਕ ਕਰੋ, ਬਹੁਤ ਘੈਂਟ ਟਰੈਕਟਰ ਦੀ ਲੁੱਕ ਨਿਕਲ ਕੇ ਆਈ ਹੈ ਤੇ ਟਰੈਕਟਰ ਬਹੁਤ ਵਿਕਿਆ ਤੇ ਆਪਾਂ ਨੇ ਬਹੁਤ ਤਿਆਰ ਕਰੇ ਨੇ। ਆਪਾਂ ਸਾਰੇ ਫਰੰਟ weight ਨੇ ਜੀ ਆਪਣੇ, ਸਾਰੇ ਲੋਹੇ ਦੇ weight ਨੇ, ਕੋਈ ਦੇਗੀ weight ਨਹੀਂ, ਕਿਉਂਕਿ ਦੇਗੀ ਵੇਟਾਂ ਦਾ ਇਹ ਆ ਵੀ ਇਨ ਫਿਊਚਰ ਜੇ ਆਪਾਂ ਟੋਚਨ ਪਾਉਣੇ ਆ ਵੱਡੇ ਟਰੈਕਟਰ ਦੇ ਮਗਰ, ਟਰਾਲੀ ਵੱਡੀ ਪਾਏਂਗੇ ਤਾਂ ਉਹ ਟੁੱਟਣ ਦਾ ਡਰ ਆ ਟੋਚਨ ਪਾਉਣ ਲਈ। ਤਾਂ ਇਸ ਕਰਕੇ ਆਪਾਂ ਸਾਰੀ ਲੋਹੇ ਦੀ ਕਟਿੰਗ ਵਾਲੀ ਪਲੇਟਾਂ ਲਾਉਂਦੇ ਆ, ਤਾਂ ਇਹਨਾਂ ਦਾ ਕੋਈ ਇਨ ਫਿਊਚਰ ਟੁੱਟਣ ਦਾ ਡਰ ਨਹੀਂ। ਜਿਵੇਂ ਆਹ ਪਲੇਟ ਲੱਗੀ ਹੋਈ ਆ, ਤੇ ਕੱਲ੍ਹ ਨੂੰ ਜੇ ਤੁਸੀਂ ਟਰੈਕਟਰ ਚੇਂਜ ਕਰਦੇ ਹੋ ਤਾਂ ਤੁਹਾਡੇ ਲੋਹੇ ਦੇ weight ਉਨੇ ਹੀ ਪੈਸਿਆਂ ਦੇ ਆ ਮਰਜ਼ੀ ਤੁਸੀਂ ਚੇਂਜ ਕਰ ਸਕਦੇ ਹੋ ਜਾਂ ਦੂਜੇ ਟਰੈਕਟਰ 'ਤੇ ਲਾ ਸਕਦੇ ਹੋ। ਪਰ ਜਿਹੜੇ ਦੇਗੀ weight ਹੁੰਦੇ ਨੇ, ਉਹਨਾਂ ਦਾ ਇਹ ਬਾਅਦ 'ਚ ਰੇਟ ਬਹੁਤ ਘੱਟ ਜਾਂਦਾ ਅਤੇ ਉਹ ਸਕ੍ਰੈਪ 'ਚ ਵਿਕਦੇ ਨੇ। ਇਹਨਾਂ ਦਾ ਇਹ ਫਾਇਦਾ ਲੋਹੇ ਦਾ, ਲੋਹੇ ਦਾ ਰੇਟ ਵੱਧਦਾ ਰਹਿੰਦਾ ਅਤੇ ਪੰਜ ਸਾਲ ਨੂੰ ਤੁਸੀਂ ਇਹ ਚੇਂਜ ਵੀ ਕਰਨੇ ਨੇ ਤਾਂ ਤੁਹਾਡਾ ਬਹੁਤ ਘੱਟ ਪੈਸਿਆਂ 'ਚ ਨਵੇਂ ਵੇਟ ਤੁਸੀਂ ਲਵਾ ਸਕਦੇ ਹੋ। ਇਹ ਸਾਰੀ ਡਿਟੇਲ ਇਸ ਟਰੈਕਟਰ ਦੀ ਜੀ, ਜੋ ਜੋ ਆਪਾਂ ਨੇ ਕੰਮ ਕੀਤਾ ਅਤੇ ਬਾਈਆਂ ਨੂੰ ਬਹੁਤ ਪਸੰਦ ਆਇਆ। ਇਹ ਨਾਭੇ ਏਰੀਏ ਦਾ ਟਰੈਕਟਰ ਆ ਅਤੇ ਬਾਈਆਂ ਨੂੰ ਪੁੱਛਦੇ ਹਾਂ ਵੀ ਉਹਨਾਂ ਨੂੰ ਕੰਮ ਆਪਣਾ ਕਿੱਦਾਂ ਲੱਗਿਆ ਅਤੇ ਹੁਣ ਆਪਾਂ ਟਰੈਕਟਰ ਦੀ ਡਿਲੀਵਰੀ ਦੇ ਦੇਣੀ ਆ, ਠੀਕ ਹੈ ਜੀ। ਅਤੇ ਕਸਟਮਰ ਪੂਰੇ ਖੁਸ਼ ਨੇ। ਅਤੇ ਇਹਨਾਂ ਦਾ ਇੱਦਾਂ ਜੀ ਵੀਰ ਜੀ, ਵੇਟਾਂ ਦਾ ਅਸੀਂ ਰੇਟ ਵੀਡੀਓ 'ਚ ਤਾਂ ਨਹੀਂ ਦੱਸ ਸਕਦੇ ਕਿਉਂਕਿ ਤੁਸੀਂ ਵੀ ਵੀਡੀਓ ਅੱਜ ਦੇਖ ਰਹੇ ਹੋ, ਤੁਸੀਂ ਵੀਡੀਓ ਛੇ ਪਰ ਮਹੀਨੇ ਪੁਰਾਣੀ ਹੋਵੇ, ਅਗਲਾ ਕਹਿੰਦਾ ਤੁਸੀਂ ਇੰਨਾ ਰੇਟ ਕਿਹਾ ਸੀ। ਇਸ ਕਰਕੇ ਆਪਾਂ ਲੋਹੇ ਦਾ ਰੇਟ ਵੱਧਦਾ ਘੱਟਦਾ ਰਹਿੰਦਾ, ਤੁਸੀਂ ਫੋਨ ਕਰਕੇ ਕਲੀਅਰ ਕਰ ਸਕਦੇ ਹੋ ਵੀ ਅੱਜ ਦਾ ਰੇਟ ਕੀ ਆ। ਇਸ ਕਰਕੇ ਆਪਾਂ ਰੇਟ ਨਹੀਂ ਦੱਸਦੇ। ਬਹੁਤ ਬਾਈਆਂ ਦੇ ਕਮੈਂਟ ਆਉਂਦੇ, ਤੁਸੀਂ ਰੇਟ ਨਹੀਂ ਦੱਸਦੇ। ਰੇਟ ਵੀਰੇ ਇਸ ਕਰਕੇ ਨਹੀਂ ਦੱਸਦੇ, ਅਗਲਾ ਕਹਿ ਦਿੰਦਾ ਤੁਸੀਂ ਵੀਡੀਓ 'ਚ ਇੰਨਾ ਟਾਈਮ ਪਹਿਲਾਂ ਤੁਸੀਂ ਇੰਨਾ ਰੇਟ ਦੱਸਿਆ ਸੀ, ਹੁਣ ਤੁਸੀਂ ਵੱਧ ਦੱਸ ਰਹੇ ਹੋ। ਲੋਹੇ ਦਾ ਰੇਟ ਘੱਟਦਾ ਨਹੀਂ ਵੀਰੇ, ਸਭ ਨੂੰ ਪਤਾ ਵੱਧਦਾ ਹੀ ਹੈ। ਇਸ ਕਰਕੇ ਮਤਲਬ ਜਿਹੜਾ ਆਪਣਾ ਵੇਟਾਂ ਦਾ ਰੇਟ ਆ ਉਹ ਉੱਪਰ ਨੀਚੇ ਹੁੰਦਾ ਰਹਿੰਦਾ, ਇਸ ਕਰਕੇ ਆਪਾਂ ਵੀਡੀਓ ਦੱਸ ਨਹੀਂ ਸਕਦੇ। ਅਤੇ ਹੁਣ ਬਾਈਆਂ ਨੂੰ ਆਪਾਂ ਟਰੈਕਟਰ ਦੀ ਡਿਲੀਵਰੀ ਦੇਣੀ ਹੈ ਜੀ ਅਤੇ ਬਾਈਆਂ ਨੂੰ ਪੁੱਛਦੇ ਹਾਂ ਕਿੱਦਾਂ ਲੱਗਿਆ ਉਹਨੂੰ ਸਾਡਾ ਕੰਮ। ਭਰਾ ਉਹਨਾਂ ਦਾ ਟਰੈਕਟਰ ਸੀ ਅਤੇ ਇਹਨਾਂ ਨੂੰ ਪੁੱਛਦੇ ਹਾਂ ਕੰਮ ਕਿੱਦਾਂ ਲੱਗਿਆ ਇਹਨਾਂ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਵੀਰ ਜੀ, ਤੁਸੀਂ ਸਾਡੇ ਕੋਲ ਆਏ ਅਤੇ ਤੁਸੀਂ ਕੰਮ ਕਰਾਇਆ ਟਰੈਕਟਰ ਦਾ, ਅਤੇ ਤੁਹਾਡਾ ਨਾਮ ਅਤੇ ਪਿੰਡ ਕਿਹੜਾ ਅਤੇ ਕਿੱਦਾਂ ਤੁਸੀਂ ਸੰਪਰਕ ਕੀਤਾ ਅਤੇ ਤੁਹਾਨੂੰ ਸਾਡਾ ਕੰਮ ਕਿੱ ਕਿਵੇਂ ਦਾ ਲੱਗਿਆ ਜੀ?
ਹਾਂਜੀ, ਪਿੰਡ ਜੀ ਮੇਰਾ ਬਰਿੜਵਾਲ, ਨਾਭੇ ਦੇ ਨੇੜੇ, ਨਾਮ ਸੰਦੀਪ ਸਿੰਘ।
ਓਕੇ ਜੀ, ਠੀਕ ਹੈ ਜੀ,
ਅਤੇ ਕੰਮ ਬਹੁਤ ਵਧੀਆ ਲੱਗਿਆ ਅਤੇ ਇਹ YouTube 'ਤੇ ਅਤੇ ਇੰਸਟਾਗ੍ਰਾਮ 'ਤੇ ਦੇਖਿਆ ਸੀ, ਉੱਥੇ ਫੋਨ ਨੰਬਰ ਲੈ ਕੇ ਉੱਥੋਂ ਹੀ ਕਰਕੇ ਏਜੰਸੀ 'ਚੋਂ ਅੱਜ ਸਿੱਧਾ ਟਰੈਕਟਰ ਲੈ ਕੇ ਪਹਿਲਾਂ ਤੁਹਾਡੇ ਲਵੀ ਆਏ ਹਾਂ, ਹਜੇ ਘਰੇ ਜਾਣਾ ਹੈ।
ਠੀਕ ਹੈ ਜੀ। ਹਲੇ ਮੱਥਾ ਟੇਕਣਾ ਘਰੇ ਲਿਆ ਕੇ ਪਹਿਲਾਂ ਉਰੇ ਆਏ ਹੋ ਜੀ।
ਹਜੇ ਮੱਥਾ ਟੇਕਣਾ, ਪਹਿਲਾਂ ਉਰੇ ਆਏ ਹਾਂ।
ਅਤੇ ਤੁਹਾਨੂੰ ਕਿਵੇਂ ਲੱਗਿਆ ਕੰਮ ਜੀ? ਮਤਲਬ ਤੁਸੀਂ ਪੈਸੇ ਲਾਏ ਨੇ, ਤੁਸੀਂ ਦੇਖਿਆ ਫਸਟ ਵਾਰ, ਚਲੋ ਸਾਡੇ ਕੋਲ ਆਏ ਹੋ ਜੀ, ਅਤੇ ਫਸਟ ਵਾਰ ਤੁਹਾਨੂੰ ਕਿੱਦਾਂ ਲੱਗਿਆ ਵੀ ਹਾਂ ਨਹੀਂ ਅਗਲਾ ਕਹਿੰਦਾ ਵੀ ਵੀਡੀਓ 'ਚ ਕੁਛ ਆ ਜੀ, ਰੀਅਲ 'ਚ ਕੁਛ ਆ ਜੀ?
ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ ਜੀ। ਨਹੀਂ ਨਹੀਂ ਨਹੀਂ, ਰੀਅਲ ਹੈ ਜੀ। ਅਤੇ ਅਸਲ ਸਾਡੇ ਲਵੇ ਨੇ ਜੌਂਡੀਅਰ, ਜੌਂਡੀਅਰਾਂ ਦੇ ਜੇ ਟੋਚਨ ਟੂਚਨ ਪਾ ਲਈਏ, ਦੇਖਦੇ ਹਾਂ ਪਲੇਟਾਂ ਨੇ ਟੁੱਟ ਜਾਂਦੀਆਂ ਨੇ। ਇਹਨਾਂ 'ਚੋਂ ਟੁੱਟਣ ਵਾਲਾ ਨਹੀਂ ਕੋਈ, ਉਹ ਸਾਰੀਆਂ ਲੋਹੇ ਦੀਆਂ ਨੇ, ਟੁੱਟੀਆਂ ਵੀ ਨੇ।
ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ ਆ ਜੀ। ਅਤੇ ਉਹਨਾਂ ਇਹ ਵੀ ਹੈ ਜੀ, ਇਹ ਆਪਾਂ ਵੇਟ ਲਵਾ ਲਏ, ਇਨ ਫਿਊਚਰ ਕੱਲ੍ਹ ਨੂੰ ਆਪਾਂ ਚੇਂਜ ਕਰਨੇ ਤਾਂ ਲੋਹੇ ਦਾ ਰੇਟ ਨਹੀਂ ਘੱਟਦਾ, ਤਾਂ ਤੁਹਾਨੂੰ ਵਧੀਆ ਰੇਟ ਵਿਕ ਜਾਣਗੇ।
ਨਾ ਜੀ ਨਾ ਨਾ, ਉਹ ਤਾਂ ਸੌ ਉਹ ਤਾਂ ਸੌ ਸਵਾ ਸੌ ਰੁਪਏ ਕਿੱਲੋ ਲੈ ਕੇ ਗੱਲੋਂ ਕਹਿੰਦੇ ਨੇ ਜੀ ਪੰਜਾਹ ਰੁਪਏ ਕਿੱਲੋ ਦੇ ਜੋ।
ਜਿਹੜੇ ਦੇਗੀ ਵੇਟ ਨੇ ਉਹਦਾ ਸਕ੍ਰੈਪ ਆ ਜੀ। ਸਹੀ, ਠੀਕ ਹੈ ਜੀ, ਠੀਕ ਹੈ ਜੀ।
ਦਿੱਤੀ ਵੀ ਆ ਜੀ, ਟੁੱਟ ਜਾਂਦੀ ਆ, ਦਿੱਤੀ ਵੀ ਆ।
ਅਤੇ ਇਨ ਫਿਊਚਰ ਤੁਸੀਂ ਟਰੈਕਟਰ ਲਏਂਗੇ ਤਾਂ ਸਾਡੇ ਕੋਲ ਆਏਂਗੇ ਜੀ।
ਬਿਲਕੁਲ, ਸਭ ਤੋਂ ਪਹਿਲਾਂ ਉਰੇ ਆਵਾਂਗੇ ਜੀ ਕੰਪਨੀ 'ਚੋਂ ਸਿੱਧਾ।
ਠੀਕ ਹੈ ਜੀ,
ਹੁਣ ਵੀ ਖੰਨੇ ਕੰਪਨੀ 'ਚੋਂ ਸਿੱਧਾ ਉਰੇ ਆਏ ਆ, ਹਜੇ ਪਿੰਡ ਜਾਣਾ।
ਠੀਕ ਹੈ, ਠੀਕ ਹੈ, ਠੀਕ ਹੈ,
ਤਾਂ ਘਰੇ ਪਿੰਡੋਂ ਫੋਨ ਆਈ ਜਾਂਦੇ ਨੇ, ਕਦ ਆ ਰਹੇ ਹੋ, ਕਦ ਆ ਰਹੇ ਹੋ।
ਠੀਕ ਹੈ ਜੀ,
ਪਹਿਲਾਂ ਉਰੇ ਖੜ੍ਹੇ ਆ, ਫਿਰ ਹਜੇ ਪਿੰਡ ਜਾਣਾ।
ਠੀਕ ਹੈ। Thank you so much ਜੀ। ਟਰੈਕਟਰ ਦੇ ਵਿੱਚ ਨਵੇਂ ਨਵਾਂ ਫੀਚਰ ਆਇਆ D G sense four G by Mahindra, ਅਤੇ ਆਹ ਲੱਗਿਆ ਹੋਇਆ ਇਹ ਜੀ ਪੀ ਐਸ ਆ। ਇਹ ਅੱਗੇ ਮਤਲਬ ਜੇ ਸੀ ਬੀ ਮਸ਼ੀਨਾਂ 'ਤੇ, ਵੱਡੇ ਟਰੈਕਟਰਾਂ 'ਤੇ ਆਉਂਦਾ ਸੀ, ਅਤੇ ਇੱਕੋ ਇੱਕ ਮਹਿੰਦਰਾ ਨੇ ਪੰਜਾਹ ਐਚ ਪੀ ਟਰੈਕਟਰ ਦੀ ਕੈਟਾਗਰੀ 'ਚ ਇਹ ਚੀਜ਼ ਲਾਈ ਆ, ਅਤੇ ਇਹ ਚੀਜ਼ ਦਾ ਬਹੁਤ ਜ਼ਿਆਦਾ ਕਿਸਾਨ ਨੂੰ ਫਾਇਦਾ ਹੈ। ਜਿੱਦਾਂ ਟਰੈਕਟਰ ਦੀ ਲੋਕੇਸ਼ਨ ਹੋ ਗਈ ਅਤੇ ਟਰੈਕਟਰ ਕਿੰਨਾ ਤੇਲ ਖਾ ਰਿਹਾ ਅਤੇ ਟਰੈਕਟਰ ਕਿੱਥੇ ਲੋਕੇਸ਼ਨ 'ਤੇ ਫਿਰ ਰਿਹਾ। ਕੱਲ੍ਹ ਨੂੰ ਜੇ ਕਿਸੇ ਦੇ ਭਰਾ ਦਾ ਟਰੈਕਟਰ ਚੋਰੀ ਹੁੰਦਾ ਤਾਂ ਆਪਾਂ ਟਰੈਕਟਰ ਨੂੰ ਟਰੈਕ ਕਰ ਸਕਦੇ ਹਾਂ ਇਹ ਚੀਜ਼ ਤੋਂ।
ਅਤੇ ਜਿੱਦਾਂ ਕੋਈ ਟਰੈਕਟਰ ਦੇ ਵਿੱਚੋਂ ਇੱਕੋ ਲਖਤ ਆਪਾਂ ਡੀਜ਼ਲ ਡਰਾਈਵਰ ਕੋਈ ਕੱਢਦਾ, ਉਹਦਾ ਵੀ ਮੈਸੇਜ ਆਉਂਦਾ, ਇਹਦਾ ਲਿੰਕ ਫੋਨ ਨਾਲ ਹੋ ਜਾਂਦਾ ਜੀ। ਅਤੇ ਬਹੁਤ ਵਧੀਆ ਚੀਜ਼ ਆ ਅਤੇ ਇਹ ਚੀਜ਼ ਮੇਰੇ ਹਿਸਾਬ ਨਾਲ ਹਰੇਕ ਟਰੈਕਟਰ 'ਚ ਆਉਣੀ ਚਾਹੀਦੀ ਆ ਜੀ ਪੰਜਾਹ ਐਚ ਪੀ ਦੇ 'ਚ। ਅਤੇ ਮਹਿੰਦਰਾ ਨੇ ਬਹੁਤ ਵਧੀਆ ਚੀਜ਼ ਐਡ ਕਰੀ ਆ ਅਤੇ ਹੁਣ ਤੱਕ ਇਹ ਵੱਡੇ ਟਰੈਕਟਰਾਂ 'ਚ ਆਉਂਦੀ ਸੀ, ਪੰਜਾਹ ਐਚ ਪੀ ਦੇ ਟਰੈਕਟਰਾਂ 'ਚ ਆਉਂਦੀ ਨਹੀਂ ਸੀ। ਅਤੇ ਇਹਦੇ ਨਾਲ ਕਿਸਾਨ ਨੂੰ ਵੀ ਫਾਇਦਾ ਹੈ। ਅਤੇ ਜੇ ਇਹ ਜੇ ਆਪਾਂ ਲਵਾਉਣਾ ਹੈ ਤਾਂ ਬਾਹਰ ਵੀ ਇਹ ਲੱਗ ਸਕਦਾ, ਜਿਹੜੇ ਮਰਜ਼ੀ ਤੁਸੀਂ ਟਰੈਕਟਰ 'ਤੇ ਲਵਾ ਸਕਦੇ ਹੋ। ਇਹ ਦਸ ਪੰਦਰਾਂ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ 'ਚ ਕੰਪਨੀ ਲਾਉਂਦੀ ਆ ਅਤੇ ਜੋ ਉਹਨਾਂ ਦਾ ਇਹਦੇ ਵਿੱਚ ਸਾਰਾ ਮਹਿੰਦਰਾ ਦਾ ਆਪਦਾ ਟਰੈਕ ਕਰਦੀ ਆ ਅਤੇ ਇਹਨਾਂ ਦਾ ਸੋਫਟਵੇਅਰ ਹੁੰਦਾ, ਉਹ 'ਚ ਤੁਸੀਂ ਕੁਛ ਵੀ ਟਰੈਕਟਰ ਦੀ ਡਿਟੇਲ ਲੈਣੀ ਆ ਅਤੇ ਟਰੈਕਟਰ ਦੀ ਸਾਰੀ ਡਿਟੇਲ ਤੁਹਾਡੇ ਫੋਨ ਨਾਲ ਕਨੈਕਟ ਇਹਨੇ ਹੋ ਜਾਣਾ ਅਤੇ ਫੋਨ 'ਤੇ ਡਿਟੇਲ ਆਊਗੀ, ਟਰੈਕਟਰ ਦੀ ਐਵਰੇਜ, ਕਿੰਨਾ ਟਰੈਕਟਰ ਤੇਲ ਖਾ ਰਿਹਾ, ਕਿੱਥੇ ਚੱਲ ਰਿਹਾ, ਅਤੇ ਜੇ ਕੋਈ ਚੋਰੀ ਕਰਦਾ ਟਰੈਕਟਰ 'ਚੋਂ ਤੇਲ ਉਹਦਾ ਵੀ ਪਤਾ ਲੱਗਦਾ। ਅਤੇ ਜਿਹੜੇ ਟਰੈਕਟਰ ਡਰਾਈਵਰਾਂ ਕੋਲ ਚੱਲਦੇ ਨੇ, ਜਿੱਦਾਂ ਵੱਡੀ ਖੇਤੀ ਕਰਦੇ ਨੇ ਮੇਰੇ ਭਰਾ ਸੌ ਸੌ ਦੋ ਦੋ ਸੌ ਕਿੱਲੇ ਵਾਲੇ, ਅਤੇ ਉਹਨਾਂ ਲਈ ਇਹ ਚੀਜ਼ ਬਹੁਤ ਫਾਇਦੇਮੰਦ ਆ। ਅਤੇ ਜਿਹੜੇ ਟਰੈਕਟਰ 'ਤੇ ਨਹੀਂ ਹੈਗਾ, ਮੇਰੇ ਹਿਸਾਬ ਨਾਲ ਤਾਂ ਤੁਹਾਨੂੰ ਇਹ ਲਵਾਉਣਾ ਚਾਹੀਦਾ। ਅਤੇ ਇਹ ਚੀਜ਼ ਮਹਿੰਦਰਾ ਨੇ ਕਰੀ ਆ ਅਤੇ ਇਹ ਚੀਜ਼ ਬਹੁਤ ਵਧੀਆ, ਇਹ ਮਹਿੰਦਰਾ ਨੂੰ ਐਪਰੀਸ਼ੀਏਟ ਆ ਜੀ। ਅਤੇ ਹਰੇਕ ਕੰਪਨੀਆਂ ਨੂੰ ਇਹ ਚੀਜ਼ ਕਰਨੀ ਚਾਹੀਦੀ ਆ। ਅਤੇ ਮੇਰੇ ਭਰਾਓ ਕਮੈਂਟ ਕਰਕੇ ਦੱਸਿਓ ਇਹ ਚੀਜ਼ ਤੁਹਾਨੂੰ ਕਿੱਦਾਂ ਲੱਗੀ, ਇਹ ਚੀਜ਼ ਵਧੀਆ ਜਾਂ ਨਹੀਂ, ਤਾਂ ਇਹਦੇ ਬਾਰੇ ਸਾਨੂੰ ਦੱਸਿਓ। ਅਤੇ ਅੱਗੇ ਹੋਰ ਕੰਪਨੀਆਂ ਨੂੰ ਵੀ ਕਹੋ ਜਾ ਕੇ ਵੀ ਇਹ ਚੀਜ਼ ਐਡ ਔਨ ਕਰਨ, ਅਤੇ ਬਹੁਤ ਵਧੀਆ ਚੀਜ਼ ਆ ਜੀ। ਅਤੇ ਇਹ ਇੱਕ ਤਰ੍ਹਾਂ ਦਾ ਜਿੱਦਾਂ ਜੇ ਸੀ ਬੀ ਮਸ਼ੀਨ 'ਚ ਹੁੰਦਾ ਸੀ, ਠੀਕ ਆ ਜੀ, ਫੋਰਨ ਕੰਟਰੀਆਂ ਦੇ ਟਰੈਕਟਰ ਨੇ ਉਹਨਾਂ 'ਚ ਆਉਂਦਾ ਏ, ਠੀਕ ਆ ਜੀ। ਅਤੇ ਉਹ ਚੀਜ਼ ਇਹਨਾਂ ਨੇ ਲਿਆਂਦੀ ਆ, ਇਹਨੂੰ ਦੇਖ ਕੇ ਹੋਰ ਕੰਪਨੀਆਂ ਵੀ ਕਾਪੀ ਕਰਨਗੀਆਂ। ਇਸ ਦੇ ਵਿੱਚ ਜ਼ਿਮੀਂਦਾਰ ਦਾ ਵੀ ਬਹੁਤ ਵੱਡਾ ਫਾਇਦਾ ਇਹਦੇ ਵਿੱਚ, ਠੀਕ ਹੈ ਜੀ। ਵੀ ਤੁਹਾਡੀ ਆਪਾਂ ਕਸਟਮਰ ਦਾ ਜੋ ਰਿਵਿਊ ਸੀ ਉਹ ਤੁਹਾਨੂੰ ਦੱਸਿਆ ਵੀਡੀਓ ਦੇ ਵਿੱਚ, ਠੀਕ ਹੈ ਜੀ। ਇਹ ਬਾਈਆਂ ਨੇ ਟਰੈਕਟਰ ਸਿੱਧਾ ਕੰਪਨੀ ਤੋਂ ਆਪਣੇ ਕੋਲ ਆਇਆ ਅਤੇ ਇਹਨਾਂ ਨੇ ਸੋਸ਼ਲ ਮੀਡੀਆ ਤੋਂ ਆਪਣੇ ਨਾਲ ਕਨੈਕਟ ਕੀਤਾ ਅਤੇ ਔਡਰ ਕੀਤਾ, ਆਪਾਂ ਵੇਟ ਤਿਆਰ ਕਰਤੇ, ਬੈਕ ਹੁੱਕ ਤਿਆਰ ਕਰਤੀ ਅਤੇ ਹੁਣ ਬਾਈ ਘਰੇ ਲੈ ਕੇ ਜਾਣਗੇ, ਹਲੇ ਮੱਥਾ ਟੇਕਣਾ ਟਰੈਕਟਰ ਦਾ, ਪਹਿਲਾਂ ਆਪਣੇ ਕੋਲ ਆਇਆ। ਅਤੇ ਪੂਰੇ ਬਾਈ ਕਹਿੰਦੇ ਸਾਨੂੰ ਸੰਤੁਸ਼ਟੀ ਆ, ਪੂਰੇ ਖੁਸ਼ ਨੇ ਜੀ। ਅਤੇ ਆਪਾਂ ਹੁਣ ਟਰੈਕਟਰ ਦੀ ਡਿਲੀਵਰੀ ਦੇ ਦੇਣੀ ਆ ਜੀ। ਅਤੇ ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੇ ਮੇਰੇ ਭਰਾ ਚੈਨਲ 'ਤੇ ਨਵੇਂ ਨੇ, ਪਲੀਜ਼ ਕਰ ਲਿਓ ਸਬਸਕ੍ਰਾਈਬ। ਅਤੇ ਇੱਕ ਦਿਨ ਦੇ ਗੈਪ ਨਾਲ ਆਪਣੇ ਟਰੈਕਟਰਾਂ ਦੀ ਵੀਡੀਓ ਆਉਂਦੀ ਰਹਿੰਦੀ ਆ ਜੀ। ਅਤੇ ਲਾਈਕ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਅਤੇ ਟਰੈਕਟਰ ਦੀ ਲੁੱਕ ਦੇਖੋ, ਬੜੀ ਘੈਂਟ ਨਿਕਲ ਕੇ ਆਈ ਆ। ਹਲੇ ਹੁੱਡ ਇਹ ਕਹਿੰਦੇ ਘਰੇ ਲਿਆ ਕੇ ਮੱਥਾ ਮੱਥਾ ਟੇਕਾਂਗੇ, ਅੱਗੇ ਲਵਾਵਾਂਗੇ। ਇਹਨਾਂ ਕੋਲ ਬਹੁਤ ਟਰੈਕਟਰਾਂ ਦੇ ਕਾਫੀ ਬਾਈਆਂ ਦੀ ਖੇਤੀ ਆ ਅਤੇ ਪਹਿਲਾਂ ਹੋਰ ਕਿਤੇ ਕੰਮ ਕਰਾਏ ਨੇ, ਕਹਿੰਦਾ ਸਾਨੂੰ ਸੰਤੁਸ਼ਟੀ ਨਹੀਂ ਆਈ, ਅਤੇ ਇਸ ਕਰਕੇ ਜਿਵੇਂ ਦੱਸਿਆ ਬਾਈਆਂ ਨੇ ਵੀ ਦੇਗੀ ਵੇਟ ਲਵਾਉਂਦੇ ਤੀ, ਟੁੱਟ ਟੱਟ ਜਾਂਦੇ ਤੀ, ਤਾਂ ਇਸ ਕਰਕੇ ਪਹਿਲੇ ਟਰੈਕਟਰ 'ਤੇ ਇਹਨਾਂ ਨੇ ਲੋਹੇ ਦੇ ਵੇਟ ਲਵਾਏ ਨੇ। ਅਤੇ ਇਨ ਫਿਊਚਰ ਇਹ ਮਤਲਬ ਇਹ ਕਿ ਜਿੱਦਾਂ ਮਰਜ਼ੀ ਧੱਕਾ ਕਰੀ ਜਾਣਾ ਸੀਗਾ, ਸਾਡੀ ਤਸੱਲੀ ਆ ਜੀ, ਟੁੱਟ ਨਹੀਂ ਸਕਦਾ, ਤੁਹਾਨੂੰ ਨਵਾਂ ਦੇ ਦਾਂਗੇ, ਟੁੱਟ ਵੀ ਜਾਵੇ, ਇੰਨੀ ਤੁਹਾਨੂੰ ਆਪਾਂ ਗਾਰੰਟੀ ਦਿੰਦੇ ਆ ਜੀ। ਅਤੇ ਬਾਈ ਪੂਰੇ ਖੁਸ਼ ਨੇ ਅਤੇ ਹੁਣ ਆਪਾਂ ਟਰੈਕਟਰ ਦੀ ਡਿਲੀਵਰੀ ਦੇ ਦੇਣੀ ਆ। Thank you so much Puri video ਦੇਖਣ ਲਈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਜੀ।